ਤਰੀਕ ਨੂੰ ਸਾਡੇ ਕੋਲ I T city ਥਾਣੇ ਦੇ ਵਿੱਚ ਇੱਕ ਜਿਹੜਾ ਕਿਡਨੈਪਿੰਗ ਦਾ ਜਿਹੜਾ ਮੈਟਰ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਰਾਹੁਲ ਸਿਹਾਗ ਨੇ, ਇਹ ਰਹਿਣ ਵਾਲੇ ਨੇ I T city ਦੇ ਵਿੱਚ ਐਰੋ ਸਿਟੀ ਸੀ ਬਲਾਕ ਦੇ। ਇਹਨਾਂ ਨੇ ਦੱਸਿਆ ਕਿ ਮੇਰੇ ਫਾਦਰ ਇੱਕ ਦਿਨ ਪਹਿਲਾਂ, ਜੋ ਕਿ ਤਿੰਨ ਜੁਲਾਈ ਨੂੰ ਸ਼ਾਮ ਨੂੰ ਘਰੋਂ ਚਲੇ ਗਏ ਸੀ ਤੇ ਕੋਈ ਨਾਮਲੂਮ ਵਿਅਕਤੀਆਂ ਨੇ ਇਹਨਾਂ ਨੂੰ ਧੱਕੇ ਨਾਲ ਬੰਦੀ ਬਣਾ ਕੇ ਰੱਖਿਆ ਲੱਗਦਾ, ਤੇ ਕੋਈ ਨਾਮਲੂਮ ਵਿਅਕਤੀ ਇਹਨਾਂ ਨੂੰ ਨਾਲ ਲੈ ਕੇ ਗਏ ਸੀਗੇ ਤੇ ਉਸ ਤੋਂ ਬਾਅਦ ਇਹ ਘਰੇ ਵਾਪਸ ਨਹੀਂ ਆਏ। ਇਸ ਮਾਮਲੇ ਦੀ ਕਿਉਂਕਿ ਕਾਫੀ ਇਹ ਜਿਹੜੇ ਅਮਰਜੀਤ ਸਿਹਾਗ ਮਿਸਿੰਗ ਸੀਗੇ, ਇਹ ਹਰਿਆਣੇ ਦੇ ਵਿੱਚੋਂ ਕਾਲਜ ਦੇ ਵਿੱਚੋਂ ਪ੍ਰੋਫੈਸਰ ਰਿਟਾਇਰ ਹੋਏ ਹੋਏ ਨੇ ਤੇ ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ ਐਰੋ ਸਿਟੀ ਏਰੀਆ ਦੇ ਵਿੱਚ ਰਹਿ ਰਹੇ ਸੀਗੇ, ਕੁਝ ਪ੍ਰਾਪਰਟੀ ਦਾ ਕੰਮ ਵੀ ਕਰ ਰਹੇ ਸੀਗੇ। ਤੇ ਇਹਨਾਂ ਨੂੰ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਸ਼੍ਰੀ ਹਰਮਨਦੀਪ ਸਿੰਘ ਹੰਸ ਜੀ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਸਾਡੇ ਐਸਪੀ ਆਪਰੇਸ਼ਨ ਤਲਵਿੰਦਰ ਸਿੰਘ, ਐਸਪੀ ਸਾਡੇ ਡੀਐਸਪੀ ਸਿਟੀ ਟੂ ਹਰਸਿਮਰਨ ਬੱਲ ਸਾਹਿਬ, D S P Jatinder Chauhan, D S P D incharge C I A Kharar, incharge C I ਸਾਡੇ ਐਂਟੀ ਨਾਰਕੋਟਿਕ ਸੈੱਲ ਹੈ ਮਲਕੀਤ, ਤੇ ਨਾਲ ਹੀ ਜਿਹੜੇ ਸਾਡੀ ਥਾਣਾ ਐਰੋ ਸਿਟੀ ਦੇ ਐਸਐਚਓ ਹੈ ਸਤਵਿੰਦਰ, ਇਹਨਾਂ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਤੇ ਅਠਤਾਲੀ ਘੰਟਿਆਂ ਦੇ ਵਿੱਚ ਹੀ ਜਿਹੜਾ ਇਹ ਕੇਸ ਟਰੇਸ ਕਰ ਲਿਆ। ਅਨਫੋਰਚੂਨੇਟਲੀ ਜਿਹੜਾ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਜਿਹੜੇ ਕਿਡਨੈਪਰਸ ਨੇ, ਇਹਨਾਂ ਨੇ ਜਿਹੜੇ ਅਮਰਜੀਤ ਸਿਹਾਗ ਹੈ ਉਹਨਾਂ ਨੂੰ ਮਰਡਰ ਕਰਕੇ ਉਹਨਾਂ ਨੂੰ ਮੋਰਨੀ ਕੋਲੇ ਉਹਨਾਂ ਦੀ ਬਾਡੀ ਡੰਪ ਕਰਤੀ ਹੈ। ਇਸ ਦੋ ਅਸੀਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਮਰਡਰ ਹੋ ਗਿਆ, ਬਟ ਅਸੀਂ ਜਿਹੜੇ ਵਿਦਇਨ ਫੋਰਟੀ ਏਟ ਆਵਰਸ ਕੇਸ ਨੂੰ ਟਰੇਸ ਕਰਕੇ ਜਿਹੜੇ ਦੋਹੇ ਅਕਿਊਜ਼ਡ ਹੈ, ਇੱਕ ਦਾ ਨਾਮ ਵਿਕਰਮ ਸਿੰਘ ਹੈ ਤੇ ਦੂਸਰੇ ਦਾ ਨਾਮ ਬਲਜਿੰਦਰ ਸਿੰਘ ਹੈ, ਇਹ ਦੋਨਾਂ ਨੂੰ ਅਸੀਂ ਵਿਦਇਨ ਫੋਰਟੀ ਏਟ ਆਵਰ ਅਰੈਸਟ ਕਰ ਲਿਆ। ਅਕਿਊਜ਼ ਨੂੰ ਅਰੈਸਟ ਕਰਕੇ ਉਸ ਦੇ ਵਿੱਚ ਅਸੀਂ ਮਰਡਰ ਦੇ ਸੈਕਸ਼ਨ ਐਡ ਕਰਤੇ ਹਾਂ ਤੇ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਕੱਲ੍ਹ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਚਾਰ ਦਿਨ ਦਾ ਰਿਮਾਂਡ ਲਿਆ। ਤੇ ਅਕਿਊਜ਼ ਨੇ ਜਿਹੜੀ ਦੌਰਾਨੇ ਤਫਤੀਸ਼ ਡਿਸਕਲੋਜ਼ ਕੀਤਾ ਸੀਗਾ ਕਿ ਇਹਨਾਂ ਨੇ ਫਾਈਨੈਂਸ਼ੀਅਲ ਇਹਨਾਂ ਦੀ ਟ੍ਰਾਂਜੈਕਸ਼ਨਸ ਚੱਲਦੀਆਂ ਸੀਗੀਆਂ ਤੇ ਇਹ ਅਕਿਊਜ਼ਡ ਉਹਨਾਂ ਤੋਂ ਪੈਸੇ ਮੰਗ ਰਹੇ ਸੀਗੇ। ਪੈਂਤੀ ਚਾਲੀ ਲੱਖ ਰੁਪਇਆ ਉਹਨਾਂ ਨੇ ਆਪਦੇ ਉਸ ਦਿਨ ਵੀ ਉਹਨੂੰ ਕਿਡਨੈਪ ਕਰਕੇ ਉਹਨੂੰ ਅੰਡਰ ਪ੍ਰੈਸ਼ਰ ਉਹਦੇ ਬੇਟੇ ਨੂੰ ਤੇ ਉਹਨਾਂ ਦੇ ਨੌਕਰ ਨੂੰ ਕਾਲ ਕਰਵਾਈ ਵੀ ਚਾਲੀ ਲੱਖ ਰੁਪਇਆ ਹੁਣੀ ਮੰਗਵਾਓ। ਜਦੋਂ ਉਹਨਾਂ ਨੇ ਪੈਸੇ ਨਹੀਂ ਦਿੱਤੇ ਤਾਂ ਉਸ ਤੋਂ ਬਾਅਦ ਉਹਨੂੰ ਮੋਰਨੀ ਹਿੱਲ ਜਿਹੜਾ ਪੰਚਕੂਲੇ ਦੇ ਏਰੀਏ ਦੇ ਵਿੱਚ ਲੈ ਗਏ। ਉੱਥੇ ਜਾ ਕੇ ਇਹਨਾਂ ਨੇ ਇਹਨਾਂ ਨੂੰ ਪਹਿਲਾਂ ਗੋਲੀਆਂ ਮਾਰੀਆਂ ਤੇ ਗੋਲੀਆਂ ਮਾਰ ਕੇ ਉੱਥੋਂ ਧੱਕਾ ਦੇ ਕੇ ਇਹਦੇ ਸਾਈਡ 'ਤੇ ਬਾਡੀ ਡੰਪ ਕਰਤੀ।